ਅਕਾਲ। ਜਿਹੜੀ pstet ਇੱਕ ਤੇ pstet ਦੋ ਹੋਇਆ, ਉਹਦੇ ਵਿੱਚ ਕੁਛ ਇੱਕ ਡਾਊਟ ਸੀਗੇ, ਉਹ ਡਾਊਟ ਮੈਂ ਤੁਹਾਡੇ ਕਲੀਅਰ ਕਰਨ ਦੀ ਕੋਸ਼ਿਸ਼ ਕਰਦਾ। ਬਾਕੀ ਤਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਜਾਣਦਾ ਕਿ ਉਹ ਕਿਵੇਂ ਉੱਤਰ ਦੇਣਗੇ। ਮੈਂ ਤੁਹਾਡੇ ਨਾਲ ਸਾਰੀ ਗੱਲ ਕਲੀਅਰ ਕਰਨ ਦੀ ਕੋਸ਼ਿਸ਼ ਕਰੂੰਗਾ, ਵੀਡੀਓ ਤੇ ਅੰਤ ਤੱਕ ਬਣੇ ਰਹੀਓ। Grace Marks ਦੀ ਆਪਾਂ ਗੱਲ ਕਰਾਂਗੇ ਕਿ ਬਣਦਾ ਹੈ ਕਿ ਨਹੀਂ ਬਣਦਾ। ਚਲੋ ਜੀ, ਇੱਕ ਕੁਐਸਚਨ ਆਇਆ ਸੀਗਾ, Who designed the national flag of India adopted by the Constituent Assembly on July twenty-first nineteen forty-seven? ਕਿ ਜਿਹੜਾ ਨੈਸ਼ਨਲ ਫਲੈਗ ਤਿਆਰ ਕੀਤਾ ਗਿਆ ਸੀ, ਡਿਜ਼ਾਈਨ ਤਿਆਰ ਕੀਤਾ ਗਿਆ ਸੀ, ਉਹ ਕਿਹਨੇ ਕੀਤਾ ਸੀਗਾ, ਜਿਹੜਾ ਕਿ ਅਪਣਾਇਆ ਗਿਆ ਸੀਗਾ ਕਨਸਟੀਟਿਊਸ਼ਨ ਯਾਨੀ ਕਿ ਸੰਵਿਧਾਨਿਕ ਸਭਾ ਦੁਆਰਾ? ਇਹ ਜੁਲਾਈ ਇੱਕੀ ਉੱਨੀ ਸੌ ਸੰਤਾਲੀ। ਵੈਸੇ ਅਗਰ ਆਪਾਂ ਨੈਟ ਤੇ ਚੈੱਕ ਕਰੀਏ ਤਾਂ ਬਾਈ ਜੁਲਾਈ ਉੱਨੀ ਸੌ ਸੰਤਾਲੀ ਨੂੰ ਇਹ ਕੀਤਾ ਗਿਆ ਸੀ। ਇਹਦੇ ਆਪਸ਼ਨ ਸੀਗੇ, ਜਿਹੜਾ ਚੌਥਾ ਆਪਸ਼ਨ ਹੈ ਦਾਦਾ ਬਾਈ ਨਰੋਜੀ, ਤਾਂ ਦਾਦਾ ਬਾਈ ਨਰੋਜੀ ਤਾਂ ਡੈਥ ਹੀ ਉੱਨੀ ਸੌ ਸਤਾਰਾਂ ਦੇ ਵਿੱਚ ਹੋ ਗਈ ਸੀਗੀ, ਤਾਂ ਇਹ ਤਾਂ ਉੱਤਰ ਆਂਦਾ ਹੀ ਨਹੀਂ। ਠੀਕ ਹੈ ਜੀ। ਤੇ ਇਹਨਾਂ ਨੂੰ Grand Old Man of India ਵੀ ਕਿਹਾ ਜਾਂਦਾ ਹੈ। ਤੇ ਸੁਭਾਸ਼ ਚੰਦਰ ਬੋਸ ਜੀ, ਇਹ ਵੀ ਨਹੀਂ ਆਂਦਾ। ਸੁਭਾਸ਼ ਚੰਦਰ ਬੋਸ ਜੀ ਨੇ ਵੀ ਇਹੋ ਜਿਹਾ ਕੋਈ ਆਪਾਂ ਨਹੀਂ ਕੰਮ ਕੀਤਾ। Then Ravindranath Tagore, ਇਹਨਾਂ ਨੇ ਗੀਤਾਂਜਲੀ ਲਿਖੀ ਸੀ। ਇਹਨਾਂ ਨੇ, ਰਵਿੰਦਰਨਾਥ ਟੈਗੋਰ ਜੀ ਨੇ ਬੰਗਲਾਦੇਸ਼ ਦਾ ਜਿਹੜਾ ਅਮਾਰ ਸੁਨਾਰ ਬੰਗਲਾ ਉਹ ਲਿਖਿਆ ਐਂਡ ਆਪਣਾ ਜਨ ਗਣ ਮਨ ਲਿਖਿਆ। ਲਾਸਟ ਤੇ ਹੈ ਜੀ ਬਦਰ ਉਦ ਦੀਨ ਤੈਯਬ ਜੀ। ਐਕਚੁਅਲ ਦੇ ਵਿੱਚ ਜਿਹੜਾ ਡਿਜ਼ਾਈਨ ਤਿਆਰ ਕੀਤਾ ਸੀ, ਉਹ ਕੀਤਾ ਸੀ ਪੀ ਵੰਕਇਆ ਜੀ ਨੇ, ਉੱਨੀ ਸੌ ਪੀ ਵੰਕਇਆ ਸੀ ਆਂਧਰ ਪ੍ਰਦੇਸ਼ ਤੋਂ, ਉਹਨਾਂ ਨੇ ਤਿਆਰ ਕੀਤਾ ਸੀ। ਪਰ ਜਿਹੜਾ ਅਪਣਾਇਆ ਗਿਆ ਸੀ, ਉਹ ਬਦਰ ਉਦ ਦੀਨ ਤਾਇਬ ਜੀ ਦੁਆਰਾ ਹੀ ਅਪਣਾਇਆ ਗਿਆ ਸੀਗਾ, ਮਤਲਬ ਇਹਨਾਂ ਨੇ ਜਿਹੜਾ ਤਿਆਰ ਕੀਤਾ ਸੀ। ਹੁਣ ਮੈਂ ਤੁਹਾਡੇ ਨਾਲ ਇਹਨਾਂ ਦੇ ਕੁਝ ਇੱਕ ਚੀਜ਼ਾਂ ਸਾਂਝੀਆਂ ਕਰੂੰਗਾ, ਜਿਹਦੇ ਨਾਲ ਆਪਾਂ ਨੂੰ ਲਗਭਗ ਡਾਊਟ ਜਿਹੜਾ ਹੈਗਾ ਉਹ ਕਲੀਅਰ ਹੋ ਜਾਊਗਾ। ਜਿੱਦਾਂ ਪੀ ਵੰਕਇਆ ਜੀ, ਇਹਨਾਂ ਦਾ ਫੁੱਲ ਫੁੱਲ ਨਾਮ ਸੀਗਾ ਪਿੰਗਲੀ ਵੰਕਇਆ ਜੀ। ਦੋ ਅਗਸਤ ਅਠਾਰਾਂ ਸੌ ਛਿਹੱਤਰ ਨੂੰ ਇਹਨਾਂ ਦਾ ਜਨਮ ਹੋਇਆ ਤੇ ਚਾਰ ਜੁਲਾਈ ਉੱਨੀ ਸੌ ਤਰੇਹਠ ਦੇ ਵਿੱਚ ਇਹ ਇੰਡੀਅਨ ਫਰੀਡਮ ਫਾਈਟਰ ਸੀਗੇ, ਆਂਧਰ ਪ੍ਰਦੇਸ਼ ਤੋਂ ਸੀਗੇ ਇਹ। ਠੀਕ ਹੈ ਜੀ। Then ਹੈ Who finalized the national flag? ਜਿਹੜਾ ਫਾਈਨਲ ਕੀਤਾ ਸੀ ਨਾ ਜੀ ਉਹ, the design of national flag for independent India submitted by M R S Surya Badruddin Tyabji was finally approved and accepted by Flag Committee on ਸਤਾਰਾਂ ਜੁਲਾਈ ਨੂੰ ਇਹ ਕੀਤਾ ਸੀਗਾ ਉੱਨੀ ਸੌ ਸੰਤਾਲੀ ਦੇ ਵਿੱਚ। She was an artist of repute and her husband B H F Tyabji I C S was then a deputy secretary, the Secretary of Constitution Assembly. ਤਾਂ ਦੇਖੋ ਜੀ, ਇੱਥੇ ਥੋੜੀ ਜਿਹੀ ਗਲਤੀ P S E B ਤੋਂ ਇਹ ਹੋਈ ਹੈ ਕਿ ਦੋਨੇ ਆਪਸ਼ਨ ਦੇ ਦਿੰਦੇ, then ਤੀਸਰਾ ਆਪਸ਼ਨ ਜਿਹੜਾ ਦਿੰਦੇ, ਉਪਰੋਕਤ ਦੋਵੇਂ ਦੇ ਦਿੰਦੇ, ਤਾਂ ਵੀ ਮੰਨਿਆ ਜਾ ਸਕਦਾ ਸੀਗਾ। ਠੀਕ ਹੈ। ਤਾਂ ਇਹਨਾਂ ਨੇ ਬਦਰੁੱਦੀਨ ਤੈਯਬ ਜੀ, ਤਾਂ ਤਿੰਨਾਂ ਦੇ ਵਿੱਚੋਂ ਤਾਂ ਆਂਦਾ ਨਹੀਂ, ਗ੍ਰੇਸ ਮਿਲਣ ਦੇ ਚਾਂਸਸ ਬਹੁਤ ਘੱਟ ਨੇ ਤੁਹਾਨੂੰ, ਮਤਲਬ ਜਿਹੜੀ ਰਿਐਲਿਟੀ ਆ ਉਹ ਤੁਹਾਨੂੰ ਦੱਸ ਰਿਹਾ, ਤਾਂ ਮਿਲ ਵੀ ਸਕਦੀ ਹੈ। ਤਾਂ ਇਹਦੇ ਚ ਆਪਾਂ ਦੇਖਦੇ ਹਾਂ ਜੀ ਹੁਣ ਕੀ ਕਹਿੰਦੇ ਨੇ। ਠੀਕ ਹੈ ਜੀ। ਤਾਂ ਬਦਰ ਇਹੀ ਕੁਐਸਚਨ ਸੀ ਕਿ ਦੇਖੋ ਜੀ, ਇੱਕੀ ਜੁਲਾਈ ਉੱਨੀ ਸੌ ਸੰਤਾਲੀ ਨੂੰ ਸੰਵਿਧਾਨ ਸਭਾ ਦੁਆਰਾ ਅਪਣਾਏ ਜਾਣ ਅਪਣਾਏ ਗਏ ਭਾਰਤ ਦੇ ਰਾਸ਼ਟਰੀ ਝੰਡੇ ਦਾ ਡਿਜ਼ਾਈਨ ਕਿਸ ਨੇ ਤਿਆਰ ਕੀਤਾ ਸੀ? ਤਿਆਰ ਤਾਂ ਜੀ ਪੀ ਵੰਕਈਆ ਨੇ ਕੀਤਾ ਸੀਗਾ, ਪਰ ਆਪਸ਼ਨ ਦੇ ਵਿੱਚ ਹੈ ਹੀ ਨਹੀਂ। ਤਾਂ ਜੇ ਆਪਸ਼ਨ ਦੇ ਵਿੱਚ ਹੈ ਨਹੀਂ ਤਾਂ ਦੂਜਾ ਹੈ ਬਦਰੁੱਦੀਨ ਤੈਯਬ ਜੀ। ਜੇ ਦੋਨੇ ਹੁੰਦੇ ਫਿਰ ਗ੍ਰੇਸ ਮਿਲਣ ਦੇ ਚਾਂਸ ਜ਼ਿਆਦਾ ਸੀ, ਤਾਂ ਬਦਰੁੱਦੀਨ ਤੈਯਬ ਜੀ ਆਊਗਾ ਉੱਤਰ। ਠੀਕ ਹੈ ਜੀ। ਅੱਗੇ ਆਪਾਂ ਚੱਲਦੇ ਹਾਂ।
ਇੱਕ ਕੁਐਸਚਨ ਆਇਆ ਸੀਗਾ, ਸ਼ੁੱਧ ਸ਼ਬਦ ਕਿਹੜਾ ਹੈ? ਜ਼ਿਆਦਾਤਰ ਜਿਹੜੇ ਉਹ ਬੱਚੇ ਨੇ ਉਹ ਉੱਤਰ ਲਾ ਕੇ ਆਏ ਨੇ ਪਹਿਲਾ, ਲੇਕਿਨ ਮੈਂ ਤੁਹਾਨੂੰ ਇੱਕ ਕਲੀਅਰ ਕੱਟ ਦੱਸ ਦਿੰਦਾ ਕਿ ਸ ਦੇ ਪੈਰ 'ਚ ਜੇ ਬਿੰਦੀ ਬੋਲਾਂਗੇ ਆਪਾਂ, ਸੱਸੇ ਪੈਰ ਬਿੰਦੀ ਸ਼ ਬੋਲੇ ਹਨਾ, ਤਾਂ ਇਹ ਸ਼ਖਸੀਅਤ ਹੁੰਦਾ, ਨਾ ਕਿ ਸ਼ਖਸੀਅਤ ਹੁੰਦਾ। ਤਾਂ ਇਹ ਸ਼ਖਸੀਅਤ ਹੈ। ਜਿਹੜਾ ਮੈਂ ਰਾਈਟ ਕਰਕੇ ਲਿਖਿਆ ਹੋਇਆ ਉਹ ਉਹ ਵਾਲਾ, ਤੁਸੀਂ ਨੈਟ ਤੇ ਵੀ ਚੈੱਕ ਕਰੋਗੇ ਤਾਂ ਵੀ। ਤਾਂ ਪਿਛੋਕੜ, ਪਿਛੋਕੜ ਕੀ ਹੁੰਦਾ? ਇਹ ਪਿਛੋਕੜ ਹੁੰਦਾ। ਪਿਛੋਕੜ ਦਾ ਮਤਲਬ ਵੀ ਤੇਰਾ ਪਿਛੋਕੜ ਕੀ ਹੈ, ਇਤਿਹਾਸ ਕੀ ਹੈ ਤੇਰਾ। Then ਹੈ ਭੁਜੰਗੀ। ਭੁਜੰਗੀ ਨੂੰ ਅਕਸਰ ਕੋਈ ਪੁੱਤਰ ਤੇ ਕੋਈ ਬੇਟਾ ਕਹਿ ਰਿਹਾ ਹੈ। ਨਹੀਂ ਜੀ, ਇਹਦਾ ਮਤਲਬ ਗੱਤਕੇ ਦਾ ਸਿੱਖਿਆਰਥੀ ਵੀ ਹੁੰਦਾ ਹੈ। ਇਹ ਮੈਂ ਤੁਹਾਨੂੰ ਇੱਕ ਵੀਡੀਓ ਬਣਾਈ ਸੀ, ਉਹਦੇ ਵਿੱਚ ਵੀ ਤੁਹਾਨੂੰ ਦੱਸਿਆ ਗਿਆ ਸੀਗਾ। ਭੂਗੋਲਿਕ, ਭੂਗੋਲਿਕ ਨਹੀਂ, ਇਹ ਭੂਗੋਲਿਕ ਹੁੰਦਾ ਹੈ, ਧਰਤੀ ਉੱਤੇ ਸਥਿਤੀ ਅਨੁਸਾਰ, ਜਿਹੜਾ ਮੈਂ ਸੈੱਟ ਕਰਕੇ ਲਿਖਿਆ ਨੀਲੇ ਅਕਸ਼ਰਾਂ, ਤਾਂ ਇਹਦਾ ਉੱਤਰ ਜਿਹੜਾ ਹੈਗਾ ਤੀਸਰਾ ਬਣਦਾ ਹੈ। ਬਾਕੀ ਦੇਖਦੇ ਹਾਂ ਜੀ ਪੀਐਸਈਬੀ ਕੀ ਕਹਿੰਦੀ ਹੈ। ਅੱਗੇ ਚੱਲਦੇ ਹਾਂ ਆਪਾਂ। ਤੁਹਾਨੂੰ ਮੈਂ ਹੁਣ ਇਹਨਾਂ ਦੇ ਕੁਝ ਇੱਕ ਪ੍ਰੂਫ ਦਿਖਾਣਾ। ਮੈਂ ਥੋੜੇ ਪ੍ਰੂਫ ਵੀ ਰੱਖੇ ਸੀਗੇ ਤੇ ਆਹ ਥੋੜਾ ਜਿਹਾ ਹੈਗਾ, ਇਹਨੂੰ ਥੋੜਾ ਜਿਹਾ ਆਪਾਂ ਟੇਢਾ ਵੀ ਕਰ ਸਕਦੇ, ਆਪਾਂ ਇਹਨੂੰ ਟੇਢਾ ਪੜਾਂਗੇ। ਤਾਂ ਤੁਸੀਂ ਇੱਕ ਚੀਜ਼ ਨੂੰ ਦੇਖਿਓ, ਸੌਰੀ, ਮੈਂ ਤੁਹਾਡੇ ਨਾਲ ਇਹ ਖੋਲ ਕੇ ਦਿਖਾ ਰਿਹਾ ਤੁਹਾਨੂੰ ਮੈਂ, ਤੇ ਤੁਸੀਂ ਇੱਕ ਵਾਰੀ ਚੈੱਕ ਕਰਿਓ ਇਹ ਵੀ ਇਹ ਹੈ ਕੀ ਸੀਗਾ। ਠੀਕ ਹੈ ਜੀ, ਚਲੋ ਆਪਾਂ ਤੁਹਾਡੇ ਨਾਲ ਚੈੱਕ ਕਰਦੇ ਹਾਂ। ਦੇਖੋ, ਸਾਰੇ ਦਾ ਸਾਰਾ ਪੰਜਵੀਂ ਕਲਾਸ ਚੋਂ ਪਾਏ ਹੋਏ ਸੀ ਜੀ ਇਹ ਤਿੰਨੇ। ਆਹ ਦੇਖੋ, ਆਹ ਭੂਗੋਲਿਕ ਹੈ, ਧਰਤੀ ਉੱਤੇ ਸਥਿਤੀ ਅਨੁਸਾਰ, ਆਹ ਭੂਗੋਲਿਕ ਰਾਈਟ ਹੈ। ਪਿਛੋਕੜ ਦੇਖੋ ਇਤਿਹਾਸ ਹੈ, ਤੇ ਭੁਜੰਗੀ ਦੇਖੋ ਗੱਤਕੇ ਦਾ ਸਿੱਖਿਆਰਥੀ ਹੈ। ਠੀਕ ਹੈ ਜੀ, ਹੁਣ ਆਪਾਂ ਚੱਲਦੇ ਹਾਂ ਇਸ ਤੋਂ ਬਾਅਦ। ਇਹ ਪੰਜਵੀਂ ਕਲਾਸ ਚੋਂ ਦਿੱਤਾ ਹੋਇਆ ਜੀ। ਮੈਂ ਤੁਹਾਨੂੰ ਪਹਿਲਾਂ ਵੀ ਬਹੁਤ ਵਾਰੀ ਕਿਹਾ ਵੀ ਪੰਜਵੀਂ ਤੱਕ ਦੀਆਂ ਕਿਤਾਬਾਂ ਸਰਕਾਰੀ ਸਕੂਲ ਦੀਆਂ ਪੜ੍ਹ ਲਓ ਭਾਈ, ਪੜ੍ਹ ਲਓ ਭਾਈ, ਪਰ ਜਿਨ੍ਹਾਂ ਨੇ ਨਹੀਂ ਪੜ੍ਹੀਆਂ, ਦੇਖੋ ਜੀ ਅੱਗੇ ਦੇਖੋ, ਆ ਚੇਤ ਚੇਤੀ ਦੇਸੀ ਮਹੀਨੇ ਵਾਲਾ ਆ ਰਿਹਾ ਸੀ, ਚੇਤ, ਵਿਸਾਖ, ਜੇਠ, ਹਾੜ, ਸੌਣ, ਭਾਦੋਂ, ਅੱਸੂ, ਕੱਤਕ, ਫੱਗਰ, ਮੱਘਰ, ਪੋਹ, ਮਾਘ, ਫੱਗਣ। ਠੀਕ ਹੈ ਜੀ, ਪਹਿਲਾਂ ਮੱਘਰ ਆਂਦਾ, then ਅੱਗੇ ਮਾਘ ਆਉਂਦੇ ਨੇ, ਸੀਰੀਅਲ ਵਾਈਜ਼ ਦਿੱਤੇ ਹੋਏ ਸੀਗੇ। ਬਹੁਤ ਵਧੀਆ। ਦੇਖੋ, ਕ੍ਰਿਕਟ ਦਾ ਬੱਲਾ ਬਣਾਉਣ ਲਈ ਬਿਲੋ ਨਾਂ ਦੇ ਦਰਖਤ ਦੀ ਲੱਕੜ ਵਰਤੀ ਜਾਂਦੀ ਹੈ। ਦੇਖੋ, ਇਹ ਵੀ ਸੇਮ ਪਿਆ। ਬੇਸਬਾਲ ਦਾ ਬੰਨਾ ਬੱਲਾ ਬਣਾਉਣ ਦੇ ਲਈ ਹਿੱਕਰੀ ਨਾਂ ਦੇ ਦਰਖਤ ਦੀ ਲੱਕੜ ਵਰਤੀ ਜਾਂਦੀ ਹੈ। ਸੇਬ ਵਿੱਚ ਪੱਚੀ ਪ੍ਰਤੀਸ਼ਤ ਪਾਣੀ ਹੁੰਦਾ ਹੈ, ਐਸੇ ਕਾਰਨ ਇਹ ਫਲ ਪਾਣੀ ਤੇ ਤੈਰਦਾ ਰਹਿੰਦਾ ਹੈ। ਬਾਂਸ ਦਾ ਦਰਖਤ ਇੱਕ ਦਿਨ ਵਿੱਚ ਪੈਂਤੀ ਇੰਚ ਤੱਕ ਵੱਧ ਜਾਂਦਾ ਹੈ। ਇਹ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ। ਦੇਖੋ, ਸਾਰਾਗੜ੍ਹੀ ਦਾ ਸਥਾਨ ਅੱਜਕੱਲ੍ਹ ਪਾਕਿਸਤਾਨ ਵਿਖੇ ਹੈ। ਇਹ ਲੜਾਈ ਬਾਰਾਂ ਸਤੰਬਰ ਅਠਾਰਾਂ ਸੌ ਸਤਾਨਵੇਂ ਨੂੰ ਹੋਈ, ਜਦੋਂ ਅਫਗਾਨ ਤੇ ਪਠਾਨਾਂ ਅਤੇ ਕਬੀਲਿਆਂ ਨੇ ਹਜ਼ਾਰਾਂ ਦੀ ਗਿਣਤੀ ਵਿੱਚ ਇਸ ਗੜ੍ਹੀ ਤੇ ਹਮਲਾ ਕਰ ਦਿੱਤਾ। ਉਸ ਵਕਤ ਇਸ ਗੜ੍ਹੀ ਵਿੱਚ ਚਾਰ ਸਿੱਖ ਰੈਜੀਮੈਂਟ ਦੇ ਇੱਕੀ ਸਿੱਖ ਫੌਜੀ ਸਨ। ਕਰਨਲ ਹਾਰ ਹਾਗਟਨ ਨੇ ਰੈਜੀਮੈਂਟ ਨੂੰ ਕਿਹਾ ਕਿ ਗੜ੍ਹੀ ਛੱਡ ਕੇ ਵਾਪਸ ਆ ਜਾਓ, ਪਰ ਸਿੱਖ ਫੌਜੀਆਂ ਨੇ ਗੜ੍ਹੀ ਵਿੱਚੋਂ ਭੱਜਣ ਦੀ ਥਾਂ ਤੇ ਟਾਕਰਾ ਕਰਨ ਨੂੰ ਤਰਜੀਹ ਦਿੱਤੀ ਅਤੇ ਦੁਸ਼ਮਣਾਂ ਨਾਲ ਟਾਕਰਾ ਕਰਦੇ ਹੋਏ ਸਾਰੇ ਸੈਨਿਕ ਸ਼ਹੀਦ ਹੋ ਗਏ। ਇਹਨਾਂ ਸਭ ਫੌਜੀਆਂ ਨੂੰ ਉਸ ਸਮੇਂ ਦਾ ਸਭ ਤੋਂ ਵੱਡਾ ਸਨਮਾਨ ਇੰਡੀਅਨ ਆਰਡਰ ਆਫ ਮੈਰਿਟ ਦੇ ਸ਼ਰਧਾਂਜਲੀ ਦਿੱਤੀ ਗਈ। ਇਸ ਲੜਾਈ ਨੂੰ ਸੰਸਾਰ ਵਿੱਚ ਹੋਈਆਂ ਅੱਠ ਮਹਾਨ ਲੜਾਈਆਂ ਦੇ ਵਿੱਚ ਸ਼ਾਮਲ ਕੀਤਾ ਗਿਆ। ਇੰਗਲੈਂਡ ਦੀ ਪਾਰਲੀਮੈਂਟ ਵਿੱਚ ਸਾਰਿਆਂ ਨੇ ਖੜੇ ਹੋ ਕੇ ਇਹਨਾਂ ਸ਼ਹੀਦਾਂ ਨੂੰ, ਸੈਨਿਕਾਂ ਨੂੰ। ਅਧਿਆਪਕਾਂ ਲਈ ਆ ਦੇਖੋ, ਈਸਟ ਇੰਡੀਆ ਕੰਪਨੀ, ਦੇਖੋ ਤਾਰ ਇੱਕ ਟੈਲੀਗ੍ਰਾਮ ਸੇਵਾ ਹੁੰਦੀ ਹੈ। ਇਸ ਨਾਲ ਜਲਦੀ ਭੇਜਣ ਵਾਲੇ ਸੁਨੇਹੇ ਇੱਕ ਥਾਂ ਤੋਂ ਦੂਜੀ ਤੱਕ ਪਹੁੰਚਾਏ ਜਾਂਦੇ ਹਨ, ਚੰਗੇ ਮਾੜੇ ਸੁਨੇਹੇ ਜਿਵੇਂ ਜਨਮ, ਮੌਤ, ਵਿਆਹ, ਨੌਕਰੀ, ਯੁੱਧ, ਦੁਰਘਟਨਾ ਆਦਿ। ਈਸਟ ਇੰਡੀਆ ਕੰਪਨੀ ਨੇ ਦੇਸ਼ ਵਿੱਚ ਅਠਾਰਾਂ ਸੌ ਇਕਵੰਜਾ ਈਸਵੀ ਨੂੰ ਅਠਾਰਾਂ ਸੌ ਚੁਰੰਜਾ ਤੱਕ ਟੈਲੀਗ੍ਰਾਮ ਲਾਈਨਾਂ ਵਿਛਾਈਆਂ ਗਈਆਂ। ਈਸਟ ਇੰਡੀਆ ਕੰਪਨੀ ਨੇ ਹੀ ਇਹ ਸਹੂਲਤ ਅਠਾਰਾਂ ਸੌ ਚੁਰੰਜਾ ਈਸਵੀ ਵਿੱਚ ਆਮ ਲੋਕਾਂ ਲਈ ਖੋਲ੍ਹੀ ਗਈ। ਭਾਰਤ ਵਿੱਚ ਪਹਿਲੀ ਤਾਰ ਸਤਾਈ ਅਪ੍ਰੈਲ ਅਠਾਰਾਂ ਸੌ ਚੁਰੰਜਾ ਈਸਵੀ ਨੂੰ ਮੁੰਬਈ ਤੋਂ ਪੂਨੇ ਭੇਜੀ ਗਈ। ਤਾਰ ਤਾਰ ਦੀ ਸਹੂਲਤ ਤਕਨੀਕ ਵਿਕਸਿਤ ਹੋਣ ਕਾਰਨ ਇੱਕ ਸੌ ਸੱਠ ਸਾਲ ਬਾਅਦ ਪੰਦਰਾਂ ਜੁਲਾਈ ਦੋ ਹਜ਼ਾਰ ਤੇਰਾਂ ਈਸਵੀ ਨੂੰ ਬੰਦ ਕਰ ਦਿੱਤੀ ਗਈ। ਆਹ ਦੇਖੋ ਜੀ ਸ਼ਖਸੀਅਤ, ਜਦੋਂ ਤੁਸੀਂ ਨੈਟ ਤੇ ਵੀ ਲਿਖਦੇ ਹੋ ਤਾਂ ਸ ਦੇ ਪੈਰ 'ਚ ਬਿੰਦੀ ਆਉਂਦੀ ਹੈ ਸ਼ਖਸੀਅਤ ਦੇ ਲਈ। ਬਾਕੀ ਆਹੀ ਸੀ ਜੀ, ਹੋ ਸਕਦਾ ਪੀਐਸਸੀ ਵੀ ਹੋਰ ਹਿਸਾਬ ਨਾਲ ਸੋਚੇ, ਲੇਕਿਨ ਮੈਂ ਤੁਹਾਨੂੰ ਪ੍ਰੂਫ ਦੇ ਨਾਲ ਇਹ ਦਿੱਤਾ। ਮੇਰਾ ਮਕਸਦ ਸੀ ਕਿ ਤੁਹਾਡੇ ਨਾਲ ਸਾਂਝਾ ਕਰਾਂ, ਸੱਚਾਈ ਤੁਹਾਡੇ ਨਾਲ ਸਾਂਝੀ ਕਰੀ ਜਾਵੇ। ਤਾਂ ਹੋ ਸਕਦਾ ਜਿਨ੍ਹਾਂ ਦੇ ਸਤਾਸੀ ਅਠਾਸੀ ਆਏ ਨੇ, ਦੋ ਤਿੰਨ ਨੰਬਰ ਦੀ ਗ੍ਰੇਸ ਵੀ ਮਿਲ ਜੇ। ਹੋ ਸਕਦਾ ਜਿਨ੍ਹਾਂ ਦੇ ਨੱਬੇ ਬਾਨਵੇਂ ਆਏ ਨੇ ਤਾਂ ਗ੍ਰੇਸ ਜੇ ਚਾਂਸ ਨੇ ਤਾਂ ਉਹਨਾਂ ਦੇ ਵੀ ਵੱਧ ਸਕਦੇ ਨੇ। ਤਾਂ ਆਪਣੇ ਚੈਨਲ ਨਾਲ ਜੁੜੇ ਰਹੋ। ਇੱਥੇ ਬੱਚਿਆਂ ਦੇ ਰਿਗਾਰਡਿੰਗ ਹੀ ਜ਼ਿਆਦਾਤਰ ਪਾਈ ਜਾਂਦੀ ਹੈ। ਪੰਜਵੀਂ ਪੰਜਵੀਂ ਕਲਾਸ ਦੀਆਂ ਕਿਤਾਬਾਂ ਤੱਕ ਪੜ੍ਹ ਲਿਆ ਕਰੋ ਜੀ। ਸਰਕਾਰੀ ਸਕੂਲ ਦੀਆਂ ਕਿਤਾਬਾਂ ਜ਼ਰੂਰ ਪੜ੍ਹੋ ਤੁਸੀਂ, ਉਹਦੇ ਵਿੱਚੋਂ ਹੀ ਲਗਭਗ ਪੇਪਰ ਆਉਂਦਾ ਹੁੰਦਾ ਹੈ। ਈਵੀਐਸ ਲਗਭਗ ਉੱਥੋਂ ਹੀ ਆਉਂਦੀ ਹੈ। ਪੰਜਾਬੀ ਦੇ ਵੀ ਕੁਝ ਇੱਕ ਜਿਹੜੇ ਸ਼ੁੱਧ ਅਸ਼ੁੱਧ ਸ਼ਬਦ ਨੇ, ਉਹ ਵੀ ਉੱਥੋਂ ਆਉਂਦੇ ਨੇ। ਵਿਆਕਰਨ ਵੀ ਉੱਥੋਂ ਹੀ ਆਉਂਦੀ ਹੈ ਲਗਭਗ। ਪੜ੍ਹ ਲਿਆ ਕਰੋ ਜੀ, ਪ੍ਰੀਵੀਅਸ ਈਅਰ ਦੇ ਕੁਐਸਚਨ ਪੇਪਰ ਪੜ੍ਹ ਲਿਆ ਕਰੋ, ਬਾਹਲਾ ਮੱਥਾ ਮਾਰਨ ਦੀ ਲੋੜ ਨਹੀਂ। ਸੀਡੀਪੀ ਤੁਹਾਨੂੰ ਇੱਕ ਵੀਡੀਓ ਪਾਤੀ ਸੀ ਤੇ ਸੀਟੈਟ ਤੇ ਐਚਟੈਟ ਦੀ ਤਿਆਰੀ ਬੱਚਿਆਂ ਦੀ ਫ੍ਰੀ ਆਫ ਕਾਸਟ ਆਪਾਂ ਤੁਹਾਨੂੰ ਕਰਾ ਰਹੇ ਹਾਂ, ਕਿਉਂਕਿ ਮੇਰਾ ਮਕਸਦ ਬੱਚਿਆਂ ਦੀ ਹੈਲਪ ਕਰਨਾ ਹੈ। ਮੈਂ ਕੋਈ ਬਹੁਤਾ ਵਧੀਆ ਟੀਚਰ ਤਾਂ ਨਹੀਂ ਹੈਗਾ, ਲੇਕਿਨ ਮੈਂ ਇੱਕ ਤੁਹਾਡੀ ਮਦਦ ਕਰਨ ਦੀ ਇੱਕ ਛੋਟੀ ਜਿਹੀ ਨਿੱਕੀ ਜਿਹੀ ਕੋਸ਼ਿਸ਼ ਕਰਦਾ। ਅੱਠ ਸਾਲਾਂ ਤੋਂ ਸਟੱਡੀ ਛੱਡੀ ਹੋਈ ਹੈ, ਲੇਕਿਨ ਬੱਚਿਆਂ ਨਾਲ ਮਿਹਨਤ ਥੋੜੀ ਬਹੁਤੀ ਕਰਦੇ ਰਹਿਣਾ ਤਾਂ ਪਤਾ ਲੱਗਦਾ ਰਹਿੰਦਾ। ਤੇ ਬੱਚਿਆਂ ਦੀ ਡੋਨੇਸ਼ਨ ਦੇ ਲਈ ਹੈ ਜੀ ਇਹ ਚੈਨਲ ਸਾਰਾ, ਬੱਚਿਆਂ ਦੀ ਡੋਨੇਸ਼ਨ ਦੇ ਲਈ ਹੈ, ਬੱਚਿਆਂ ਦੀ ਮਦਦ। ਅਸੀਂ ਇੰਸਟਾਗ੍ਰਾਮ ਤੇ ਤੁਸੀਂ ਸੇਮ ਅਕਾਊਂਟ ਨੂੰ ਫੋਲੋ ਕਰ ਸਕਦੇ ਹੋ, Punit Kumar official ਦੋ ਹਜ਼ਾਰ ਬਾਈ। ਬੱਚਿਆਂ ਦੇ ਲਈ ਕਰਨਾ ਹੈ, ਬੱਚਿਆਂ ਲਈ ਚਾਹੇ ਆਪਾਂ ਨੂੰ ਮਰਨਾ ਪੈ ਜੇ, ਪਰ ਆਪਾਂ ਖੜੇ ਹਾਂ। ਧੰਨਵਾਦ ਜੀ। ਦੁਨੀਆ ਚਾਹੇ ਜੋ ਮਰਜ਼ੀ ਕਹੀ ਜਾਵੇ। Respect women, avoid drug, help needy, no farmer, no food, no future. Thank you so much.